Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਠੇਕਾ ਨਿਰਧਾਰਿਤ ਮੁਲਾਜ਼ਮਾਂ ਦੇ ਨਾਲ, ਜਿਨ੍ਹਾਂ ਦੀ ਤਨਖਾਹਾਂ ਦੇ ਵਿੱਚ 50 ਰੁਪਏ ਤੋਂ ਲੈ ਕੇ 165 ਰੁਪਏ ਤੱਕ ਦਾ ਵਾਧਾ ਕੀਤਾ ਗਿਆ। ਜ਼ਿਕਰ ਖਾਸ ਹੈ ਕਿ ਜਿਹੜੇ ਠੇਕੇ ਤੇ ਨਿਰਧਾਰਿਤ ਮੁਲਾਜ਼ਮ ਨੇ, ਉਹਨਾਂ ਦੀ ਭਰਤੀ ਬਿਜਲੀ ਬੋਰਡ ਦੇ ਵਿੱਚ, ਬੀਡੀਪੀਓ ਦਫ਼ਤਰਾਂ ਦੇ ਵਿੱਚ ਜਾਂ ਹੋਰ ਜਿਹੜੇ ਸਰਕਾਰੀ ਵਿਭਾਗ ਨੇ ਉਹਨਾਂ ਦੇ ਵਿੱਚ ਕੀਤੀ ਜਾਂਦੀ ਹੈ। ਐਜ਼ ਏ ਇੱਕ ਕੰਟਰੈਕਟ ਦੇ ਤੌਰ ਤੇ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਤੇ ਜਿਹੜੀਆਂ ਉਹਨਾਂ ਦੀ ਤਨਖਾਹਾਂ ਨੇ ਉਹ ਬਹੁਤ ਹੀ ਘੱਟ ਨੇ। ਇਸ ਸੰਬੰਧ ਦੇ ਵਿੱਚ ਜਿਹੜੇ ਠੇਕੇ ਤੇ ਨਿਰਧਾਰਿਤ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਨਾਰਾਜ਼ਗੀ ਪ੍ਰਗਟਾਈ ਗਈ ਹੈ ਕਿ ਜਿਹੜਾ ਉਹਨਾਂ ਦੀ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਗਿਆ, ਉਹ ਨਿਗੂਣਾ ਵਾਧਾ ਕੀਤਾ ਗਿਆ ਤੇ ਜਿਹੜਾ ਇਹ ਵਾਧਾ ਸੀ 1 ਅਪ੍ਰੈਲ ਤੋਂ ਲਾਗੂ ਹੋਣਾ ਸੀ, ਪਰੰਤੂ 1 ਅਪ੍ਰੈਲ ਤੋਂ ਬਾਅਦ ਇਸ ਨੂੰ ਲਾਗੂ ਵੀ ਹੁਣ ਕੀਤਾ ਜਾ ਰਿਹਾ। ਹਾਲਾਂਕਿ ਜਿਹੜੇ ਠੇਕੇ ਤੇ ਨਿਰਧਾਰਿਤ ਮੁਲਾਜ਼ਮਾਂ ਦੇ ਜੇ ਉਹਨਾਂ ਦੀ ਤਨਖਾਹਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਤਨਖਾਹਾਂ ਇੰਨੀ ਜ਼ਿਆਦਾ ਨਹੀਂ ਨੇ, ਕਿਉਂਕਿ ਠੇਕੇ ਤੇ ਨਿਰਧਾਰਿਤ ਮੁਲਾਜ਼ਮਾਂ ਦੇ ਵੱਲੋਂ ਸਾਫ਼ ਤੌਰ ਤੇ ਹੀ ਕਿਹਾ ਜਾ ਰਿਹਾ ਹੈ ਕਿ ਜਿੰਨੀ ਕੁ ਤਨਖਾਹਾਂ ਉਹਨਾਂ ਦੀਆਂ ਨੇ, ਉਸ ਦੇ ਨਾਲ ਪਰਿਵਾਰ ਚਲਾਉਣਾ ਵੀ ਬਹੁਤ ਹੀ ਮੁਸ਼ਕਲ ਹੈ, ਪਰੰਤੂ ਕੰਮ ਨਾ ਹੋਣ ਕਰਕੇ ਉਹਨਾਂ ਨੂੰ ਮਜਬੂਰੀ ਵੱਸ ਠੇਕੇ ਆਧਾਰਿਤ ਕੰਮ ਕੀਤਾ ਜਾ ਰਿਹਾ। ਤੇ ਜੇਕਰ ਉਹਨਾਂ ਦੀ ਤਨਖਾਹਾਂ ਦੀ ਜਿਹੜੀ ਵੈਲਿਊ ਹੈ ਉਹ ਵੇਖੀ ਜਾਵੇ ਕੁੱਲ ਮਿਲਾ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਨਾਲ, ਤਾਂ ਚੰਡੀਗੜ੍ਹ ਦੇ ਵਿੱਚ ਇੱਕ ਸੇਵਾਦਾਰ ਦੀ ਜਿੰਨੀ ਤਨਖਾਹ ਹੈ, ਉਨੀ ਪੰਜਾਬ ਦੇ ਵਿੱਚ ਠੇਕੇ ਤੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਨੇ, ਜਿਹੜੇ ਕਲਰਕ ਨੇ, ਉਹਨਾਂ ਦੀ ਤਨਖਾਹ। ਜੇ ਚੰਡੀਗੜ੍ਹ ਦੇ ਸੇਵਾਦਾਰ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ 18,000 ਰੁਪਏ ਪ੍ਰਤੀ ਮਹੀਨਾ ਤਨਖਾਹ ਮਿਲਦੀ ਹੈ ਤੇ 18,000 ਦੀ ਥਾਂ ਪੰਜਾਬ ਦੇ ਵਿੱਚ 18,000 ਰੁਪਏ ਇੱਕ ਕਲਰਕ ਨੂੰ ਮਿਲਦਾ ਹੈ। ਤੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਠੇਕੇ ਤੇ ਨਿਰਧਾਰਿਤ ਮੁਲਾਜ਼ਮ ਨੇ, ਉਹਨਾਂ ਦੀ ਤਨਖਾਹ 12,000 ਕੁਛ ਰੁਪਏ ਤੋਂ ਲੈ ਕੇ 18,000 ਰੁਪਏ ਤੱਕ ਨਿਰਧਾਰਿਤ ਕੀਤੀ ਗਈ ਹੈ। ਜੇ A, B, C category ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 18,000 ਤੱਕ ਜਿਹੜੀ ਏ ਕੈਟਾਗਰੀ ਨੂੰ ਡਿਵਾਈਡ ਕੀਤਾ ਗਿਆ ਹੈ ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਏ ਕੈਟਾਗਰੀ ਹੈ, ਉਸ ਦੀ ਜਿਹੜੀ ਤਨਖਾਹ ਹੈ ਉਹ 30 ਤੋਂ 35,000 ਹੈ। ਤੇ ਉੱਥੇ ਹੀ ਜੇ ਗੱਲ ਕੀਤੀ ਜਾਵੇ ਬੀ ਕੈਟਾਗਰੀ ਦੀ, ਤਾਂ ਬੀ ਕੈਟਾਗਰੀ ਪੰਜਾਬ ਦੇ ਵਿੱਚ 15,000 ਰੁਪਏ ਤੇ ਚੰਡੀਗੜ੍ਹ ਦੇ ਵਿੱਚ 30,000 ਰੁਪਏ ਤੱਕ ਬੀ ਕੈਟਾਗਰੀ ਨੂੰ ਨਿਰਧਾਰਿਤ ਕੀਤਾ ਗਿਆ। ਤੇ ਜਿਹੜੀ ਸੀ ਕੈਟਾਗਰੀ ਹੈ, ਚੰਡੀਗੜ੍ਹ ਦੇ ਵਿੱਚ 18,000 ਰੁਪਏ ਤੇ ਪੰਜਾਬ ਦੇ ਵਿੱਚ 12 ਤੋਂ 13,000 ਰੁਪਏ ਦੇ ਵਿੱਚ ਸੀ ਕੈਟਾਗਰੀ ਨਿਰਧਾਰਿਤ ਕੀਤੀ ਗਈ। ਹਾਲਾਂਕਿ ਜਿਹੜੀਆਂ ਇਹ ਤਨਖਾਹਾਂ ਹੈ, ਇਸ ਨੂੰ ਲੈ ਕੇ ਜਿਹੜੇ ਠੇਕੇ ਤੇ ਨਿਰਧਾਰਿਤ ਮੁਲਾਜ਼ਮ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਤਨਖਾਹਾਂ ਤਾਂ ਪਹਿਲਾਂ ਹੀ ਨਿਗੂਣੀਆਂ ਨੇ ਤੇ ਹੁਣ ਉਹਨਾਂ ਦੇ ਨਾਲ ਕੋਝਾ ਮਜ਼ਾਕ ਕੀਤਾ ਜਾ ਰਿਹਾ ਤੇ ਕਿਉਂਕਿ ਜਿਹੜਾ ਵਾਧਾ ਵੀ ਕੀਤਾ ਗਿਆ ਉਹ ਵੀ ਮਹਿਜ਼ 50 ਰੁਪਏ ਤੋਂ ਲੈ ਕੇ 165 ਰੁਪਏ ਕੀਤਾ ਗਿਆ, ਜਿਸ ਦੇ ਨਾਲ ਕੋਈ ਵੱਡਾ ਫਰਕ ਪੈਂਦਾ ਨਜ਼ਰ ਨਹੀਂ ਆ ਰਿਹਾ। ਠੇਕੇ ਦੇ ਨਿਰਧਾਰਿਤ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਦੇ ਵੱਲੋਂ ਅਕਸਰ ਹੀ ਠੇਕੇ ਤੇ ਰੱਖੇ ਮੁਲਾਜ਼ਮਾਂ ਨੂੰ ਕੋਈ ਹੋਰ ਤਰ੍ਹਾਂ ਦੀ ਫੈਸਿਲਿਟੀ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਨੂੰ ਲੈ ਕੇ ਉਹ ਆਪਣਾ ਜਿਹੜਾ ਜੀਵਨ ਪੱਧਰ ਹੈ ਉਸ ਨੂੰ ਉੱਚਾ ਚੱਕਣ। ਤਾਂ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪੰਜਾਬ ਦਾ ਇੱਕ ਰੂਲਿੰਗ ਪੁਆਇੰਟ ਹੁੰਦਾ, ਜਿਹੜੀ ਵੀ ਪਾਰਟੀ ਹੁੰਦੀ ਹੈ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਸਰਕਾਰ ਸੀ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਉਹਨਾਂ ਦੇ ਵੱਲੋਂ ਠੇਕੇ ਤੇ ਨਿਰਧਾਰਤ ਮੁਲਾਜ਼ਮਾਂ ਪ੍ਰਤੀ ਕੁਝ ਤਰ੍ਹਾਂ ਵੀ ਦੀ ਸੁਹਿਰਦਤਾ ਨਹੀਂ ਦਿਖਾਈ ਗਈ। ਹਾਲਾਂਕਿ ਜੇ ਦੂਜੇ ਸੂਬਿਆਂ ਦੀ ਗੱਲ ਕੀਤੀ ਜਾਵੇ ਤਾਂ ਦੂਜੇ ਸੂਬਿਆਂ ਦੇ ਵਿੱਚ ਜਿਹੜੀ ਤਨਖਾਹਾਂ ਨੇ ਉਹ ਇੱਕ ਵਾਜਿਬ ਰੂਪ ਦੇ ਵਿੱਚ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਹ ਠੇਕਾ ਨਿਰਧਾਰਤ ਹੈ, ਇਸ ਨੂੰ ਡੀਸੀ ਜਾਂ ਕਲੈਕਟਰ ਰੇਟ ਕਿਹਾ ਜਾਂਦਾ ਹੈ ਤੇ ਇਸ ਦੇ ਵਿੱਚ ਹਰਿਆਣਾ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਕਈ ਗੁਣਾ ਚੰਡੀਗੜ੍ਹ ਦੇ ਵਿੱਚ ਪੰਜਾਬ ਨਾਲੋਂ ਜਿਹੜੀਆਂ ਤਨਖਾਹਾਂ ਨੇ ਉਹ ਵੱਧ ਰੂਪ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕਲੈਕਟਰ ਰੇਟ ਹੈ, ਇਸ ਨੂੰ ਚੰਡੀਗੜ੍ਹ ਦੇ ਬਰਾਬਰ, ਹਰਿਆਣੇ ਦੇ ਬਰਾਬਰ ਕੀਤਾ ਜਾਂਦਾ ਜਾਂ ਸਰਕਾਰਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਇਹ ਨੀਤੀਆਂ ਚਲਾਈ ਜਾ ਰਹੀਆਂ, ਉਸ ਦੇ ਤਹਿਤ ਹੀ ਇਹਨਾਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਂਦਾ ਹੈ। ਤੇ ਜਿਹੜੇ ਠੇਕੇ ਤੇ ਨਿਰਧਾਰਤ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਹਾਲੇ ਤੱਕ ਜਿਹੜੀ ਹੈ ਨਾਰਾਜ਼ਗੀ ਪ੍ਰਗਟਾਈ ਜਾ ਰਹੀ ਹੈ। ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ, ਹਰਿਆਣਾ ਦੇ ਵਿੱਚ ਤਨਖਾਹਾਂ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ ਨੇ, ਕਲੈਕਟਰ ਰੇਟ ਲਾਗੂ ਕੀਤਾ ਗਿਆ, ਉਸੇ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਕਲੈਕਟਰ ਰੇਟ ਲਾਗੂ ਹੋਵੇ ਤਾਂ ਕਿ ਜਿਹੜਾ ਉਹਨਾਂ ਦਾ ਜੀਵਨ ਪੱਧਰ ਹੈ ਉਹ ਵੀ ਉੱਚਾ ਉੱਠ ਸਕੇ ਤੇ ਉਹਨਾਂ ਦਾ ਜਿਹੜਾ ਘਰ ਹੈ, ਗੁਜ਼ਾਰਾ ਹੈ, ਉਹ ਵੀ ਚੰਗੀ ਤਰ੍ਹਾਂ ਚੱਲ ਸਕੇ।